ਜਦੋਂ ਵੀ ਇਹਦੀ ਮੈਰਿਜ ਹੋਈ ਹੈ, ਮੈਰਿਜ ਤੋਂ ਪਹਿਲਾਂ ਵੀ ਇਹਨਾਂ ਨੇ ਡਿਮਾਂਡ ਕੀਤੀ ਸੀ। ਚਲੋ ਮੇਰੀ ਗਲਤੀ ਸਮਝ ਲਓ ਕਿ ਮੈਂ ਉਹਨਾਂ ਦੀ ਹਰ ਡਿਮਾਂਡ ਪੂਰੀ ਕਰਦੀ ਰਹੀ। ਆਫਟਰ 2 ਮੰਥ ਉਹਨੂੰ ਟੌਰਚਰ ਕਰਨਾ ਸ਼ੁਰੂ ਕਰਤਾ। ਬਟ ਉਹਨੂੰ ਮੈਂਟਲੀ ਟੌਰਚਰ ਇੰਨਾ ਕੁ ਕੀਤਾ ਜਾ ਰਿਹਾ ਸੀ, 6 ਮੰਥ ਉਹਨੇ ਟੋਲਰੇਟ ਕੀਤਾ। ਅਸੀਂ ਉਹਨਾਂ ਨੂੰ ਜੋ ਗੋਲਡ ਪਾਇਆ, ਕਹਿੰਦੇ ਸੀ ਇਹਦੇ ਨਾਲ ਕੜਾ ਨਹੀਂ ਪਾਇਆ, ਇਹਦੇ ਨਾਲ ਚੈਨੀ ਕਰੇਟਾ ਆ ਰਹੀ ਸੀ ਸਾਨੂੰ। ਸਾਨੂੰ ਕਰੇਟਾ ਮਿਲਦੀ ਸੀ, ਤੁਸੀਂ ਪਤਾ ਨਹੀਂ ਤੇਰੀ ਮਾਂ ਸਾਨੂੰ ਮਲੰਗਾ ਨਾਲ ਮੱਥਾ ਲੱਗ ਗਿਆ, ਤੁਸੀਂ ਸਾਨੂੰ ਕੁਛ ਨਹੀਂ ਦਿੱਤਾ। 20 ਨਵੰਬਰ ਨੂੰ ਸਵੇਰੇ ਮਾਰਨਿੰਗ ਗਈ ਆ 9 ਵਜੇ, ਕੁੱਟ ਕੇ ਇਹਨਾਂ ਨੇ ਥੋੜ੍ਹੇ ਜਿਹੇ ਇਹਨਾਂ ਦੇ ਮੈਂਬਰ ਸੀਗੇ ਜਿਹੜੇ ਚਾਚੇ ਤਾਇਆਂ ਦੇ ਮੁੰਡੇ, ਉਹ ਵੀ ਇੰਨਾ ਕੁ ਗੰਦ ਬੋਲੇ ਆ ਇਹਨੂੰ ਵਿਚਾਰੀ ਨੂੰ। ਉਹ ਮੈਨੂੰ ਫੋਨ ਕੀਤਾ ਕਿ ਤੁਸੀਂ ਆਓ, ਮੈਂ ਕਿਹਾ ਚਲੋ ਮੈਂ ਆ ਰਹੀ ਹਾਂ, ਕੋਈ ਗੱਲ ਨਹੀਂ। ਜਦ ਤੱਕ ਮੈਂ ਗਈ, ਮੇਰੇ ਜਾਣ ਤੋਂ ਪਹਿਲਾਂ ਤਾਂ ਕੁੱਟ ਕੇ ਗੇਟ ਤੋਂ ਇਹਨਾਂ ਨੇ ਬਾਹਰ ਕੱਢ ਦਿੱਤਾ।
ਮੇਰਾ ਖਿਆਲ ਲੜਕੇ ਦੇ ਪਿਤਾ ਦੀ ਚਾਚੇ ਦੀ ਬੇਟੀ ਹੈ ਕੋਈ, ਉਹਨਾਂ ਦੇ ਇੱਕ ਸਰਦਾਰ ਜੀ ਬੇਟਾ ਸੀਗਾ, ਜਿਹਨੇ ਮੰਨ ਲਓ SHO Rao ਨਾਲ ਜੱਫੀ ਵੀ ਪਾਈ, ਸ਼ਮਸ਼ੇਰ ਸਿੰਘ ਨਾਲ ਜੱਫੀ ਪਾਈ ਤੇ ਦੋ ਤਿੰਨ ਅਫਸਰਾਂ ਨੂੰ ਜੱਫੀਆਂ ਪਾ ਕੇ ਉਹਨਾਂ ਨੂੰ ਮਿਲਦਾ ਰਿਹਾ। ਫੈਸਲੇ ਤੋਂ ਬਾਅਦ ਕਹਿੰਦਾ ਜੀ ਫੈਸਲਾ ਮੇਰੇ ਹੱਕ 'ਚ ਨਹੀਂ ਕੀਤਾ, ਮੇਰੇ ਮਤਲਬ ਦਾ ਫੈਸਲਾ ਨਹੀਂ ਕੀਤਾ। ਫਿਰ ਉਹ ਸਾਨੂੰ ਸੁਣਾਉਂਦਾ ਰਿਹਾ ਜੀ, ਮੇਰਾ ਮੇਅਰ ਲੱਗਿਆ, ਮੇਰੇ DIG ਲੱਗੇ ਨੇ ਜੀ, ਪੁਲਿਸ ਵੀ ਸਾਡੀ ਹੈ ਤੇ ਪੱਤਰਕਾਰ ਵੀ ਸਾਡੇ ਨੇ ਜੀ। ਚਲੋ ਅਸੀਂ ਕਿਹਾ ਜੀ ਫੈਸਲਾ ਧੀ ਸਾਡੀ ਬਸਦੀ ਚੰਗੀ ਹੈ। ਇਹ ਇੰਨੇ ਨਿਰਦਈ ਜੀ, ਇੰਨੇ ਪਾਪੀ ਬੰਦੇ ਇੰਡੀਆ ਨਹੀਂ ਵਰਲਡ ਦੇ ਮੈਂ ਪਹਿਲੇ ਸ਼ਖਸ ਦੇਖਿਆ ਜਿਹੜੀ ਮਾਤਾ ਇੰਨੀ ਨਿਰਦਈ ਹੈ, ਇੰਨੀ ਪਾਪਣ, ਇੰਨੀ ਕਠੋਰ ਦਿਲ ਦੀ, ਜਿਹਨੇ ਇੱਕ ਵੀ ਕੁੜੀ ਨੂੰ ਮੌਕਾ, ਕੁੜੀ ਨੇ ਸਾਡੀ ਨੇ 10 ਮਿੰਟ ਪੈਰਾਂ 'ਚ ਬੈਠ ਕੇ ਮਿੰਨਤਾਂ ਕੀਤੀ ਹੈ।
ਇੱਕ ਗੱਲ ਤੇ ਬੜੀ ਹੈਰਾਨੀ ਹੈ ਕਿ ਅੱਜ ਕਮ ਸੇ ਕਮ 6-7 ਦਿਨ ਡੈਥ ਹੋਈ ਨੂੰ ਹੋ ਗਏ ਨੇ, ਅਜੇ ਤੱਕ ਪ੍ਰਸ਼ਾਸਨ, ਇੱਕ ਪੁਲਿਸ ਪ੍ਰਸ਼ਾਸਨ ਜਿਹੜਾ ਡੇਹਲੋਂ ਆ, ਇੱਕ ਮੁਲਜ਼ਮ ਨੂੰ ਵੀ ਫੜ ਨਹੀਂ ਸਕਿਆ। ਦਹੇਜ ਦੀ ਖਾਤਰ ਹੋਈ ਮੌਤ ਦੇ ਸਬੰਧ ਦੇ ਵਿੱਚ ਅੱਜ 27 ਸਾਲਾ ਲੜਕੀ ਸ਼ੇਫਾਲੀ ਦਾ ਭੋਗ ਪਾਇਆ ਗਿਆ, ਜਿਸ ਦੇ ਸਬੰਧ ਵਿੱਚ ਅਸੀਂ ਉਹਨਾਂ ਦੇ ਮਦਰ ਪ੍ਰੇਮਾ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰੇਮਾ ਜੀ, ਕੀ ਗੱਲਬਾਤ ਹੋਈ ਸੀ ਸਾਰੀ ਜਿਹੜੀ ਇਹ ਤੁਸੀਂ ਦੱਸਿਓ।
ਜਦੋਂ ਵੀ ਇਹਦੀ ਮੈਰਿਜ ਹੋਈ ਹੈ, ਮੈਰਿਜ ਤੋਂ ਪਹਿਲਾਂ ਵੀ ਇਹਨਾਂ ਨੇ ਡਿਮਾਂਡ ਕੀਤੀ ਸੀ। ਚਲੋ ਮੇਰੀ ਗਲਤੀ ਸਮਝ ਲਓ ਕਿ ਮੈਂ ਉਹਨਾਂ ਦੀ ਹਰ ਡਿਮਾਂਡ ਪੂਰੀ ਕਰਦੀ ਰਹੀ। ਆਫਟਰ 2 ਮੰਥ ਉਹਨੂੰ ਟੌਰਚਰ ਕਰਨਾ ਸ਼ੁਰੂ ਕਰਤਾ। ਫਿਰ ਉਹ ਮੁੰਡੇ ਦੇ ਪ੍ਰਾਹੁਣੇ ਦੇ ਇੱਕ ਲੇਡੀ ਨਾਲ, ਕੁੜੀ ਨਾਲ ਸੌਰੀ, 18 ਕੁ ਸਾਲ ਦੀ ਹੈਗੀ ਜੋ ਮੇਡ ਬਣ ਕੇ ਰਹਿ ਰਹੀ, ਉਹਦੇ ਨਾਲ ਰਿਲੇਸ਼ਨ ਸੀ। ਬੇਟੀ ਤੋਂ ਨਹੀਂ ਟੋਲਰੇਟ ਹੋ ਰਹੇ ਸੀ, ਪਰ ਉਹਨੂੰ ਮੈਂਟਲੀ ਟੌਰਚਰ ਇੰਨਾ ਕੁ ਕੀਤਾ ਜਾ ਰਿਹਾ ਸੀ, 6 ਮੰਥ ਉਹਨੇ ਟੋਲਰੇਟ ਕੀਤਾ। ਉਸ ਤੋਂ ਬਾਅਦ ਜਦੋਂ ਓਵਰਫਲੋ ਹੋ ਕੇ ਫਿਰ ਮੈਨੂੰ ਦੱਸਿਆ ਕਿ ਮੰਮਾ ਮੈਨੂੰ ਬਹੁਤ ਟੌਰਚਰ ਕੀਤਾ ਜਾ ਰਿਹਾ, ਦਹੇਜ ਦੁਬਾਰਾ ਦੁਬਾਰਾ ਫੇਰ ਮੰਗਿਆ ਜਾ ਰਿਹਾ, ਆਹ ਨਹੀਂ ਲਿਆਂਦਾ। ਅਸੀਂ ਉਹਨਾਂ ਨੂੰ ਜੋ ਗੋਲਡ ਪਾਇਆ, ਕਹਿੰਦੇ ਸੀ ਇਹਦੇ ਨਾਲ ਕੜਾ ਨਹੀਂ ਪਾਇਆ, ਇਹਦੇ ਨਾਲ ਚੈਨੀ ਕਰੇਟਾ ਆ ਰਹੀ ਸੀ ਸਾਨੂੰ। ਸਾਨੂੰ ਕਰੇਟਾ ਮਿਲਦੀ ਸੀ, ਤੁਸੀਂ ਪਤਾ ਨਹੀਂ ਤੇਰੀ ਮਾਂ ਸਾਨੂੰ ਮਲੰਗਾ ਨਾਲ ਮੱਥਾ ਲੱਗ ਗਿਆ, ਤੁਸੀਂ ਸਾਨੂੰ ਕੁਛ ਨਹੀਂ ਦਿੱਤਾ। ਬਟ ਬੇਟੀ ਨੇ ਇੰਨੇ ਕਿ ਇਹਨਾਂ ਨੂੰ ਟੌਰਚਰ ਕੀਤਾ ਮੈਂਟਲੀ ਔਰ ਫਾਈਨੈਂਸ਼ਲੀ, ਕਰਦੇ ਹੀ ਰਹੇ, ਡਿਮਾਂਡਾਂ ਨਹੀਂ ਸੀ ਮੁੱਕ ਰਹੀਆਂ ਇਹਨਾਂ ਦੀਆਂ। ਮੈਂ ਕਰਦੀ ਰਹੀ ਆਪ ਮੇਰਾ, ਹਾਲਾਂਕਿ ਮੇਰੇ ਹਸਬੈਂਡ ਨਹੀਂ ਹੈ, ਬੱਚੇ ਬਹੁਤ ਛੋਟੇ ਪਾਲੇ ਆ ਮੈਂ, ਪਰ ਉਹਨਾਂ ਦਰਿੰਦਿਆਂ ਨੇ ਮਾਰ ਕੁਟਾਈ ਔਰ ਦਹੇਜ, ਇਹ ਦੋ ਮੰਗਾਂ ਤਾਂ ਬਿਲਕੁਲ ਨਹੀਂ ਇਹਨਾਂ ਨੇ ਛੱਡੀਆਂ।
ਇਹ ਤੁਸੀਂ ਮਤਲਬ ਕਦੋਂ ਤੋਂ ਤੁਹਾਡੀ ਇਹ ਜਿਹੜੀ ਲੜਾਈ ਸ਼ੁਰੂ ਹੋਈ ਸੀਗੀ, ਮਤਲਬ ਇਹਨਾਂ ਕੁੜੀ ਨੂੰ ਜਿਹੜਾ ਤੰਗ ਪਰੇਸ਼ਾਨ ਕਰਨਾ ਉਹਨਾਂ ਨੇ ਕਦੋਂ, ਕਿੰਨਾ ਚਿਰ ਹੋ
ਤੰਗ ਪਰੇਸ਼ਾਨ ਤਾਂ ਇਹਨਾਂ ਨੇ ਆਫਟਰ 2 ਮੰਥ ਹੀ ਕਰਤਾ ਸੀ, ਬਟ ਬੇਟੀ ਨੇ ਨਹੀਂ ਕੀਤਾ, ਬਰਦਾਸ਼ਤ ਕਰਦੀ ਰਹੀ। ਚਲੋ ਮੈਂ ਕੀ ਦੱਸਾਂਗੀ ਜਾ ਕੇ, ਮੈਂ ਆਪਣਾ ਦੇਖਦੀ ਹਾਂ, ਮੈਂ ਅੱਜ ਦੇਖਦੀ ਹਾਂ, ਕੱਲ੍ਹ ਦੇਖਦੀ ਹਾਂ, ਬਟ ਮੈਨੂੰ ਉਹਦੀ ਫੇਸ ਰੀਡਿੰਗ ਤੋਂ ਪਤਾ ਲੱਗਦਾ ਹੁੰਦਾ ਸੀ ਕਿ ਇਹਨੂੰ ਕੋਈ ਪ੍ਰੋਬਲਮ ਹੈ। ਫਿਰ ਕਹਿੰਦੇ ਨਹੀਂ ਮੰਮਾ ਨਹੀਂ, ਅੱਜ ਠੀਕ ਹੈ, ਨਹੀਂ ਤੁਹਾਨੂੰ ਵੈਸੇ ਹੀ ਲੱਗਦਾ। ਪਰ ਉਹਨੂੰ ਮੈਂਟਲੀ ਔਰ ਬਹੁਤ ਹੀ ਟੌਰਚਰ ਕੀਤਾ ਜਾ ਰਿਹਾ ਸੀ। ਉਹ ਲੜਕਾ ਵੀ ਆਪਣੀ ਮਦਰ ਦੇ ਨਾਲ ਸੀ ਔਰ ਉਹ ਮਦਰ ਵੀ ਉਹਦੀ, ਮੈਂ ਇੰਨੀ ਕਿ ਵੇ ਆਫ ਟਾਕਿੰਗ ਉਹਦੀ ਗੰਦੀ ਸੀਗੀ ਨਾ, ਮੈਂ ਬੇਟੀ ਪਤਾ ਨਹੀਂ ਉਹ ਕਿਵੇਂ ਟੋਲਰੇਟ ਕਰਦੀ ਰਹੀ।
ਗਿਆ? ਸਭ ਤੋਂ ਜਿਹੜੀ ਲਾਸਟ ਇਹਨਾਂ ਦੀ ਆਪਸ ਵਿੱਚ ਗੱਲ ਹੋਈ ਹੈ, ਜਦੋਂ ਬੇਟੀ ਸਹੁਰੇ ਪਰਿਵਾਰ ਦੇ ਵਿੱਚ ਗਈ ਹੈ, ਉਦੋਂ ਕੀ ਹੋਇਆ, ਉਹ ਥੋੜ੍ਹਾ ਜਿਹਾ ਡਿਟੇਲ 'ਚ ਦੱਸਿਓ।
ਪਹਿਲਾਂ ਥੋੜ੍ਹਾ ਜਿਹਾ 6 ਅਗਸਤ ਨੂੰ ਇਹ ਗੁੱਸੇ ਹੋਈ ਸੀ, ਚਲੋ ਵੇਟ ਕਰਦੀ ਰਹੀ, ਆਉਣਗੇ ਆਉਣਗੇ, ਨਹੀਂ ਆਉਣਗੇ, ਚਲੋ ਚਲੀ ਗਈ ਕਿ ਮੇਰੇ ਇਨਲਾਜ਼ ਨੇ, ਮੈਂ ਜਾਣਾ ਤਾਂ ਹੈ ਹੀ ਹੈ। ਇਹ 20 ਨਵੰਬਰ ਨੂੰ ਗਈ ਆ ਉੱਥੇ, 20 ਨਵੰਬਰ ਨੂੰ ਸਵੇਰੇ ਮਾਰਨਿੰਗ ਗਈ ਆ 9 ਵਜੇ। ਕੁੱਟ ਕੇ ਇਹਨਾਂ ਨੇ ਥੋੜ੍ਹੇ ਜਿਹੇ ਇਹਨਾਂ ਦੇ ਮੈਂਬਰ ਸੀਗੇ ਜਿਹੜੇ ਚਾਚੇ ਤਾਇਆਂ ਦੇ ਮੁੰਡੇ, ਉਹ ਵੀ ਇੰਨਾ ਕੁ ਗੰਦ ਬੋਲੇ ਆ ਇਹਨੂੰ ਵਿਚਾਰੀ ਨੂੰ। ਉਹ ਮੈਨੂੰ ਫੋਨ ਕੀਤਾ ਕਿ ਤੁਸੀਂ ਆਓ, ਮੈਂ ਕਿਹਾ ਚਲੋ ਮੈਂ ਆ ਰਹੀ ਹਾਂ, ਕੋਈ ਗੱਲ ਨਹੀਂ। ਜਦ ਤੱਕ ਮੈਂ ਗਈ, ਮੇਰੇ ਜਾਣ ਤੋਂ ਪਹਿਲਾਂ ਤਾਂ ਕੁੱਟ ਕੇ ਗੇਟ ਤੋਂ ਇਹਨਾਂ ਨੇ ਬਾਹਰ ਕੱਢ ਦਿੱਤੀ। ਇਹਨਾਂ ਦਾ ਕੋਈ ਮੈਰਿਜ ਪੈਲੇਸ ਹੈ, ਉਹਦੇ ਵਿੱਚ ਇਹਨਾਂ ਦਾ ਰੈਜ਼ੀਡੈਂਸ ਹੈ। ਮੇਰੇ ਆਉਣ ਤੋਂ ਪਹਿਲਾਂ ਬਾਹਰ ਕੱਢ ਚੁੱਕੇ ਸੀ। ਬਾਹਰ ਇਕੱਲੀ ਬੈਠੀ ਭੁੰਜੇ ਰੋ ਰਹੀ ਸੀ ਔਰ ਸਾਰੇ ਆਲੇ ਦੁਆਲੇ ਕਹਿ ਰਹੇ ਸੀ ਕੁੱਟਿਆ। 16 ਬੰਦਿਆਂ ਨੇ ਸਾਹਮਣੇ ਕੁੱਟ ਕੇ ਕੱਢਿਆ, ਚਾਚੇ ਤਾਏ ਮਾਮਿਆਂ ਦੇ ਮੁੰਡੇ ਸੀ। ਜਿਹੜੀ ਇਹਨਾਂ ਦੀ ਲੈਂਗੁਏਜ ਇੰਨੀ ਗੰਦੀ ਸੀਗੀ, ਉਹ ਬੰਦੇ ਨੇ, ਮੁੰਡੇ ਨੇ ਵੀ ਨਹੀਂ ਕਿਹਾ ਕਿ ਮੇਰੀ ਵਾਈਫ ਹੈ, ਉਹ ਵੀ ਉਹਨਾਂ ਦੇ ਨਾਲ ਸੀ। ਦੋ ਪੁਲਿਸ ਵਾਲੇ ਸੀ ਜਿਨ੍ਹਾਂ ਦੇ ਸਾਹਮਣੇ ਇਹ ਕੁੱਟੀ ਹੈ।
ਕਿੰਨੇ ਦਿਨ ਉੱਥੇ ਬੈਠੀ ਰਹੀ ਹੈ ਪੈਲਸ ਦੇ ਵਿੱਚ?
20 ਤਰੀਕ ਤੋਂ ਲੈ ਕੇ 5 ਤਰੀਕ ਤੱਕ ਬੈਠੀ ਰਹੀ ਆ। ਉਹ ਜਿਸ ਦਿਨ ਦੇਖਿਆ ਕਿ ਹਾਂ ਸਾਨੂੰ ਚਲੋ ਇੱਕ SHO ਆਏ, ਬਟ ਮੈਂ ਉਹਨਾਂ ਦੀ ਸਾਡੀ ਉਹਨਾਂ ਨੇ ਕੋਈ ਸਪੋਰਟ ਨਹੀਂ ਕੀਤੀ। ਸਾਨੂੰ ਅੰਦਰ ਵਾੜਿਆ, ਅਸੀਂ ਪੈਲੇਸ 'ਚ ਬੈਠੇ ਰਹੇ ਹਾਂ। ਦੇਖਿਆ ਕਿ ਇੱਥੇ ਬੈਠ ਗਏ, ਸਾਰੇ ਘਰ ਨੂੰ ਤਾਲਾ ਲਾ ਕੇ ਆਪਣੇ ਚਲੇ ਗਏ 16 ਦੇ 16 ਮੈਂਬਰ। ਉਸ ਤੋਂ ਬਾਅਦ ਫੈਸਲਾ ਹੋਇਆ ਕਿ ਮੈਂ ਨਹੀਂ ਰੱਖਣੀ ਇਹਨੂੰ, ਤੂੰ ਲੈ ਜਾ। ਬਟ ਉਹਨਾਂ ਦੀ ਇੱਕ ਸਾਨੂੰ ਪਲੈਨਿੰਗ ਸੀ ਉੱਥੋਂ ਕੱਢਣ ਦੀ। ਮੈਂ ਜਿੱਦਾਂ ਹੀ ਕਿਹਾ ਵੀ ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਉਹ ਹਸਬੈਂਡ ਉਹਦਾ ਜੋ ਮੇਰਾ ਜਵਾਈ ਹੈ ਲੈ ਕੇ ਆਇਆ ਘਰੇ, ਅੱਜ ਤੁਹਾਡੇ ਘਰੇ ਰਹਿਣਾ ਚਾਹੁੰਦੇ ਹਾਂ ਅਸੀਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਟ ਉਹਨਾਂ ਦੀ ਉੱਥੋਂ ਪਲੈਨਿੰਗ ਸੀ, ਘਰੇ ਟੈਚੀ ਟੂਚੀ ਰੱਖੇ, ਛੱਡ ਕੇ ਚਲਾ ਗਿਆ। ਉਹ ਮਗਰ ਵੀ ਗੱਡੀ ਦੇ ਭੱਜੀ, ਰੋਂਦੀ ਗਈ, ਰੁਕੋ ਰੁਕੋ ਰੁਕੋ, ਬਟ ਨਹੀਂ, ਫੋਨ ਉਹਨੇ ਬੰਦ ਕਰ ਲਿਆ। ਇਸ ਚੀਜ਼ ਤੋਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਉਹਨੇ ਇਹ ਆਪਣਾ ਸੁਸਾਈਡ ਕੀਤਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਤਾਂ ਇਹੀ ਕਹਿੰਦੇ, ਸਾਨੂੰ 5 ਤਰੀਕ ਨੂੰ ਬੁਲਾਇਆ ਸੀਗਾ। ਮੈਂ, ਮੇਰੀ ਮਿਸਿਜ, ਮੇਰੀ ਸਿਸਟਰ ਨਾਲ ਦੋਰਾਹਾ ਥਾਣੇ 'ਚ ਸਾਨੂੰ ਬੁਲਾਇਆ। ਅਸੀਂ ਤਿੰਨੇ ਜਾਣੇ ਸੀਗੇ, ਉਹਨਾਂ ਦੇ 35 40 ਬੰਦੇ ਸੀਗੇ। ਕੁੱਲ ਮਿਲਾ ਕੇ ਉਹਨਾਂ ਦਾ ਪਲਾਨ ਇਹ ਸੀਗਾ ਜੀ ਇਹਨਾਂ ਨੂੰ ਇੱਥੋਂ ਉਠਾ ਦਈਏ ਤੇ ਰਾਜੀਨਾਮਾ ਕਰੀਏ, ਕੁੜੀ ਨੂੰ ਛੱਡ ਆਵੇ ਕਿਵੇਂ ਨਾ ਕਿਵੇਂ ਤੋਂ ਘਰੋਂ ਕੱਢ ਦਈਏ। ਉਹਨਾਂ ਜੀ ਆਪਣੇ ਚਾਚਾ ਕੀ ਚਾਚੇ ਦੇ ਮੁੰਡੇ, ਇੱਕ ਇੱਥੋਂ ਲੁਧਿਆਣੇ ਤੋਂ ਸੀ ਜੀ, ਮੇਰਾ ਖਿਆਲ ਲੜਕੇ ਦੇ ਪਿਤਾ ਦੀ ਚਾਚੇ ਦੀ ਬੇਟੀ ਹੈ ਕੋਈ, ਉਹਨਾਂ ਦੇ ਇੱਕ ਸਰਦਾਰ ਜੀ ਬੇਟਾ ਸੀਗਾ, ਜਿਹਨੇ ਮੰਨ ਲਓ SHO ਰਾਓ ਨਾਲ ਜੱਫੀ ਵੀ ਪਾਈ, ਸ਼ਮਸ਼ੇਰ ਸਿੰਘ ਨਾਲ ਜੱਫੀ ਪਾਈ ਤੇ ਦੋ ਤਿੰਨ ਅਫਸਰਾਂ ਨੂੰ ਜੱਫੀਆਂ ਪਾ ਕੇ ਉਹਨਾਂ ਨੂੰ ਮਿਲਦਾ ਰਿਹਾ। ਫੈਸਲੇ ਤੋਂ ਬਾਅਦ ਕਹਿੰਦਾ ਜੀ ਫੈਸਲਾ ਮੇਰੇ ਹੱਕ 'ਚ ਨਹੀਂ ਕੀਤਾ, ਮੇਰੇ ਮਤਲਬ ਦਾ ਫੈਸਲਾ ਨਹੀਂ ਕੀਤਾ। ਫਿਰ ਉਹ ਸਾਨੂੰ ਸੁਣਾਉਂਦਾ ਰਿਹਾ ਜੀ, ਮੇਰਾ ਮੇਅਰ ਲੱਗਿਆ, ਮੇਰੇ DIG ਲੱਗੇ ਨੇ ਜੀ, ਪੁਲਿਸ ਵੀ ਸਾਡੀ ਹੈ ਤੇ ਪੱਤਰਕਾਰ ਵੀ ਸਾਡੇ ਨੇ ਜੀ। ਚਲੋ ਅਸੀਂ ਕਿਹਾ ਜੀ ਫੈਸਲਾ ਧੀ ਸਾਡੀ ਬਸਦੀ ਚੰਗੀ ਹੈ, ਅਸੀਂ ਉੱਥੇ ਕੀ ਬੋਲਣਾ ਸੀ। ਇਹਨਾਂ ਦਾ ਪਲਾਨ ਇਹੀ ਸੀਗਾ ਜੀ, ਲੜਕੀ ਇੱਥੇ ਲਿਆਇਆ 5 ਤਰੀਕ ਨੂੰ ਹੀ ਵੀ ਮੰਮਾ ਅਸੀਂ ਰਾਤ ਉੱਥੇ ਰਵਾਂਗੇ, ਸਵੇਰੇ ਅਸੀਂ ਆ ਕੇ ਕੋਈ ਕਮਰਾ ਦੇਖ ਲਾਂਗੇ। ਇੱਥੇ ਆਏ ਆ 6 ਨੂੰ, ਆਪਣੇ ਚਾਚੇ ਦਾ ਮੁੰਡਾ ਬੁਲਾਇਆ, ਇੱਕ ਦੋ ਹੋਰ, ਇੱਕ ਅੱਧਾ ਹੋਰ ਸੀ ਨਾਲ ਦੇ ਉਹਦੇ। ਜਿਹੜੀ ਪਹਿਲੀ ਗੱਡੀ ਸੀ ਇੱਕ ਲੜਕਾ ਲੈ ਗਿਆ, ਦੂਜੀ ਗੱਡੀ ਦੇ ਵਿੱਚ ਆਪ ਬੈਠ ਗਏ, ਕੁੜੀ ਗੇਟ ਤੱਕ ਮਗਰ ਭੱਜੀ ਆ, ਬਸ ਛੱਡ ਕੇ ਤੁਰ ਗਿਆ। ਬਾਕੀ ਉਹਨੇ ਮੈਸੇਜ ਪਤਾ ਨਹੀਂ ਕਿਹੋ ਜਿਹੇ ਮੈਸੇਜ, ਕੀ ਧਮਕੀਆਂ ਦਿੱਤੀਆਂ, ਕੀ ਗੱਲਬਾਤ ਕੀਤੀ ਉਹਨੇ, ਕੀ ਕੁੜੀ ਨੂੰ ਡਰਾਇਆ। ਇਹ ਕੁੜੀ ਤਾਂ ਸਾਡੀ ਮਰਨ ਵਾਲੀ ਹੈ ਨਹੀਂ ਸੀ। ਜਦ 14-15 ਦਿਨ ਉੱਥੇ ਐ ਮਨ ਕੈੜਾ ਕਰਕੇ ਪੈਲਸ ਦੇ ਪੌੜੀਆਂ 'ਚ ਬੈਠੀ ਹੈ, ਜਿੱਥੇ ਕਿ ਇੱਕ ਬਾਥਰੂਮ ਦੇ ਲਾਗੀ ਬੰਦਾ ਬਹਿਣ ਦਾ ਵੀ ਹੱਕਦਾਰ ਨਹੀਂ ਹੈ, ਜਿੱਥੇ ਉਹ ਘਰ ਦੀ ਮਾਲਕਣ ਜਿਸ ਘਰ 'ਚੋਂ ਵਿਆਹੀ ਗਈ ਸੀਗੀ। ਇਸ ਮਾਤਾ ਨੇ ਬਿਲਕੁਲ ਰਹਿਮ ਨਹੀਂ ਕੀਤਾ। ਮੈਂ, ਮੇਰੀ ਮਿਸਿਸ ਵਿਜੇ ਕੁਮਾਰੀ, ਅਸੀਂ ਤਿੰਨਾਂ ਨੇ ਹੱਥ ਜੋੜੇ ਵੀ ਭੈਣ ਜੀ, ਭੈਣ ਜੀ ਇੱਕ ਮੌਕਾ ਦਿਓ, ਭੈਣ ਜੀ ਇੱਕ ਮੌਕਾ ਦਿਓ। ਜੇ ਕੁੜੀ ਕੋਈ ਤੁਹਾਨੂੰ ਉਹੀ ਵੀ ਕਹੇ, ਜੇ ਤੁਹਾਡੀ ਸੇਵਾ 'ਚ ਫਰਕ ਪਏ, ਤੁਹਾਡੀ ਜੁੱਤੀ ਸਾਡਾ ਸਿਰ ਹੋਊਗਾ ਚੌਂਕ ਦੇ ਥੱਲੇ ਹੋਣਾ। ਇਹ ਇੰਨੇ ਨਿਰਦਈ ਜੀ, ਇੰਨੇ ਪਾਪੀ ਬੰਦੇ ਇੰਡੀਆ ਨਹੀਂ ਵਰਲਡ ਦੇ ਮੈਂ ਪਹਿਲੇ ਸ਼ਖਸ ਦੇਖਿਆ ਜਿਹੜੀ ਮਾਤਾ ਇੰਨੀ ਨਿਰਦਈ ਹੈ, ਇੰਨੀ ਪਾਪਣ, ਇੰਨੀ ਕਠੋਰ ਦਿਲ ਦੀ, ਜਿਹਨੇ ਇੱਕ ਵੀ ਕੁੜੀ ਨੂੰ ਮੌਕਾ, ਕੁੜੀ ਨੇ ਸਾਡੀ ਨੇ 10 ਮਿੰਟ ਪੈਰਾਂ 'ਚ ਬੈਠ ਕੇ ਮਿੰਨਤਾਂ ਕੀਤੀ ਹੈ। ਜਿਹੜਾ ਇੱਕ ਹੋਰ ਹੌਲਦਾਰ ਸਾਹਿਬ ਬੈਠੀ ਇੰਸਪੈਕਟਰ ਸਾਹਿਬ, ਉਹਨਾਂ ਨੇ ਵੀ ਕਿਹਾ ਵੀ ਮਾਤਾ ਹੁਣ ਤਾਂ ਮੌਕਾ ਦੇ ਦਿਓ ਇੱਕ। ਅਸੀਂ ਰੋ ਰੋ ਕੇ ਹੱਥ ਬੰਨੇ ਜੀ ਉਹਨਾਂ ਮੂਹਰੇ। ਇਹਨਾਂ ਨੇ ਇੱਕ ਨਹੀਂ, ਜਿਹੜਾ ਇਹਨਾਂ ਦਾ ਪਲਾਨ ਸੀ, ਪੁਲਿਸ ਰਲੀ ਹੋਈ ਸੀ ਇਹਨਾਂ ਨਾਲ। ਅਸੀਂ ਉੱਥੇ ਕੀ ਕਰਦੇ, ਸਾਡੀ ਕੀ ਸਾਤੋਂ ਸਾਈਨ ਕਰਾ ਲਏ ਜੀ ਵੀ ਇਹਨੂੰ ਮਕਾਨ ਲੈ ਲੈਂਗੇ ਬਾਹਰ ਜੀ। ਅਖੀਰ ਆ ਕੇ ਜਿਹੜਾ ਇਹਦਾ ਪਲਾਨ ਸੀ, ਪਲਾਨ ਇਹਨਾਂ ਦਾ ਕਾਮਯਾਬ ਹੋ ਗਿਆ, ਸਾਡੀ ਕੁੜੀ ਦੁਨੀਆ ਤੁਰ ਗਈ ਜੀ। ਉਹਨੇ ਕੁਝ ਖਾ ਲਿਆ ਜੀ ਅੱਕ ਕੇ, ਅੱਕ ਕੇ ਖਾਣਾ ਸੀ, ਬੱਚਾ ਕੀ ਕਰਦਾ ਦੱਸੋ ਜੀ ਮੈਨੂੰ। ਧੀ ਨੂੰ ਇੱਕ ਵਾਰ ਵਿਆਹੁੰਦੇ ਹਾਂ, ਰੋਜ਼ ਰੋਜ਼ ਤਾਂ ਵਿਆਹ ਨਹੀਂ ਜਾਂਦੇ। ਗਾਂ ਮੈਂਸ ਨੇ ਵੀ ਜਿਹੜਾ ਦੁੱਧ ਘਟ ਗਿਆ ਸੀ ਵੇਚ ਦਾਂਗੇ ਜਾਂ ਹੋਰ ਘਰ ਦੇਖ ਲਾਂਗੇ। ਇਹ ਮਾਂ ਬਾਪ ਦਾ ਮਸਾਂ ਦੁਖੀ ਹੋਈ, ਇੱਕ ਵਾਰੀ ਹਜ਼ਾਰਾਂ 'ਚੋਂ ਇੱਕ ਲੜਕਾ ਲੱਭ ਕੇ ਮਸਾਂ ਤੋਰਦੇ ਧੀ ਨੂੰ ਵੀ ਸ਼ੁਕਰ ਆ ਸਾਡੇ ਦਿਲ ਹੀ ਤੋਂ ਉੱਠੀ ਸਾਡੀ ਧੀ, ਆਪਣੇ ਘਰ ਨੂੰ ਜਾਵੇ, ਖੁਸ਼ ਰਵੇ। ਲੇਕਿਨ ਇਸ ਤੋਂ ਪਾਪੀ ਮੈਂ ਬੰਦੇ ਇੰਡੀਆ ਦੀ ਵਰਲਡ ਦੇ ਵਿੱਚ ਮੈਂ ਨਹੀਂ ਦੇਖੇ ਇਸ ਤਰ੍ਹਾਂ ਤੇ।
ਮੈਂ ਸਤਨਾਮ ਸਿੰਘ ਧਾਲੀਵਾਲ, ਪ੍ਰਧਾਨ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ। ਮੈਂ ਇੱਕ ਪ੍ਰਸ਼ਾਸਨ ਦੇ, ਸਰਕਾਰ ਦੇ ਇੱਕ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਇਸ ਕੇਸ ਦੇ ਵਿੱਚ ਮੈਂ ਖੁਦ ਸਮਝੌਤੇ ਦੇ ਵਿੱਚ ਦੋਰਾਹਾ ਥਾਣੇ ਦੇ ਵਿੱਚ ਗਿਆ, ਪਰ ਮੈਂ ਬੜਾ ਹੈਰਾਨ ਹੋਇਆ ਦੇਖ ਕੇ। ਮੈਂ SHO ਨੂੰ ਕਮ ਸੇ ਕਮ 10-15 ਮਿੰਟ ਗੱਲਬਾਤ ਕਰਕੇ ਉਹਨੂੰ ਕਿਹਾ, ਮੈਂ ਕਿਹਾ ਵੀ ਇਹਨੂੰ ਕੁੜੀ ਨੂੰ ਇੱਥੋਂ ਕੱਢੀ ਨਾ, ਇਹਨੂੰ ਕੁੜੀ ਨੂੰ ਇਹਦੇ ਇੱਥੇ ਹੀ ਕੋਈ ਕਮਰਾ ਦਵਾ ਦੇ, ਉਹਦੇ ਵਿੱਚ ਬਿਠਾ ਦੇ, ਆਪੇ ਹੌਲੀ ਹੌਲੀ ਇਹ ਲਾਗੇ ਲੱਗ ਜਾਣਗੇ, ਫੈਸਲਾ ਹੋ ਜੂ। ਪਰ ਉਹ ਇੱਕ ਪਲੈਨਡ ਤਰੀਕੇ ਦੇ ਨਾਲ ਉਹਨੂੰ ਕੁੜੀ ਨੂੰ ਉੱਥੋਂ ਕੱਢ ਕੇ ਘਰ ਭੇਜ ਦਿੱਤਾ ਗਿਆ। ਮੈਂ ਈਵਨ ਇਹਨਾਂ ਨੂੰ, ਭੈਣ ਜੀ ਹੁਣਾਂ ਨੂੰ ਵੀ ਇਹ ਗੱਲ ਕਹੀ ਵੀ ਮੈਂ ਕਿਹਾ ਤੁਸੀਂ ਗਲਤ ਕੀਤਾ, ਆਪਾਂ ਉਹਨੂੰ ਕੁੜੀ ਨੂੰ ਘਰ ਵਾੜਨਾ ਸੀ। ਚਲੋ ਜੋ ਕੁਝ ਹੋ ਗਿਆ, ਪਰ ਇੱਕ ਗੱਲ ਤੇ ਬੜੀ ਹੈਰਾਨੀ ਹੈ ਵੀ ਅੱਜ ਕਮ ਸੇ ਕਮ 6-7 ਦਿਨ ਡੈਥ ਹੋਈ ਨੂੰ ਹੋ ਗਏ ਨੇ, ਅਜੇ ਤੱਕ ਪ੍ਰਸ਼ਾਸਨ, ਇੱਕ ਪੁਲਿਸ ਪ੍ਰਸ਼ਾਸਨ ਜਿਹੜਾ ਡੇਹਲੋਂ ਆ, ਇੱਕ ਮੁਲਜ਼ਮ ਨੂੰ ਵੀ ਨਹੀਂ ਫੜ ਨਹੀਂ ਸਕਿਆ।
ਦੇਖੋ, ਲੁਧਿਆਣੇ ਦੇ ਵਿੱਚ 8.5 ਕਰੋੜ ਦਾ ਡਾਕਾ ਪਿਆ ਤੇ ਉੱਥੇ ਅਨਨੋਨ ਲੋਕ ਸੀਗੇ ਜਿਹੜੇ ਡਾਕਾ ਮਾਰਨ ਵਾਲੇ ਸੀ, ਤੇ ਇਹਨਾਂ ਨੇ ਆਪਣੇ ਮਨਦੀਪ ਸਿੰਘ ਸਿੱਧੂ ਜਿਹੜੇ ਕਮਿਸ਼ਨਰ ਸੀ, ਉਹਨਾਂ ਨੇ 8 ਘੰਟੇ ਦੇ 10 ਘੰਟੇ ਦੇ ਵਿੱਚ ਵਿੱਚ ਇਹ ਪਤਾ ਲਾ ਲਿਆ ਸੀ ਵੀ ਡਾਕਾ ਮਾਰਿਆ ਕਿਹਨਾਂ ਨੇ ਹੈ, ਤੇ ਉਹ ਬੰਦੇ ਫੜਨੇ ਵੀ ਸ਼ੁਰੂ ਕਰਤੇ ਸੀ 12-14 ਘੰਟੇ ਦੇ ਵਿੱਚ। ਇਹ ਕੀ ਗੱਲ, ਜਿੱਦਾਂ ਬੰਦਿਆਂ ਦੇ ਨਾਂ ਦਿੱਤੇ ਗਏ ਆ ਵੀ ਆਹ ਆਹ ਬੰਦੇ ਆ ਜਿਨ੍ਹਾਂ ਦਾ FIR 'ਚ ਨਾਂ ਨਹੀਂ, ਉਹਨਾਂ ਦਾ ਐਡਰੈਸ ਪਤਾ, ਤੇ ਪੁਲਿਸ ਕੀ ਦੇਖਦੀ ਹੈ? ਅਸੀਂ ਪੁਲਿਸ ਕਮਿਸ਼ਨਰ ਲੁਧਿਆਣਾ ਤੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਮੁਲਜ਼ਮ ਆ ਛੇਤੀ ਤੋਂ ਛੇਤੀ ਫੜੇ ਜਾਣ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਵੀ ਕਿਸੇ ਸੰਘਰਸ਼, ਕੋਈ ਇਹੋ ਜਿਹਾ ਸੰਘਰਸ਼ ਵਿੱਢੀਏ ਜਿਹੜਾ ਮਤਲਬ ਕੋਈ ਰਾਹ ਦੇ ਵਿੱਚ ਰੋਕ ਬਣੇ ਜਾਂ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਆਵੇ। ਜੇ ਕੋਈ ਸਾਨੂੰ ਇਹੋ ਜਿਹਾ ਸੰਘਰਸ਼ ਕਰਨਾ ਪੈਂਦਾ ਤੇ SHO Dehlon ਜਿਹੜਾ ਆ ਉਹ ਖੁਦ ਜ਼ਿੰਮੇਵਾਰ ਹੋਊਗਾ।
ਮੇਰੀ ਬੇਟੀ ਦੇ ਇਨ-ਲਾਜ਼ ਦੋਰਾਹੇ ਕੁਲਵੀਰ ਪੈਲਸ, ਇੰਨਾ ਫੇਮਸ ਪੈਲਸ ਕਿ ਹਾਂਜੀ ਕੁਲਵੀਰ ਪੈਲਸ, ਕੁਲਵੀਰ ਪੈਲਸ, ਇਹਦੇ ਵਿੱਚ ਦਰਿੰਦੇ ਵੱਸਦੇ ਆ, ਪਰ ਨਹੀਂ ਸੀ ਪਤਾ ਵੀ ਇਹ ਪੈਲਸ ਇਸ ਤਰ੍ਹਾਂ ਦਾ ਕਿ ਜਿਹੜੀਆਂ ਇੱਥੇ ਕੁੜੀਆਂ ਵਿਆਹੀਆਂ ਜਾਂਦੀਆਂ ਇਸ ਦਰਿੰਦਿਆਂ ਦੇ ਪੈਲਸ 'ਚ ਵਿਆਹੀਆਂ ਜਾਂਦੀਆਂ। ਮੈਂ CM ਸਾਹਿਬ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਤੁਸੀਂ ਇੱਕ ਵਾਰ ਕਿਹਾ ਸੀਗਾ ਜਦੋਂ CM ਬਣੇ ਹੋ, ਕਿਸੇ ਦੀ ਕੁੜੀ ਨੂੰ ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਦੀ ਬੇਟੀ ਨੂੰ ਕੋਈ ਪ੍ਰੋਬਲਮ ਹੋਵੇ, ਤੁਸੀਂ ਜਿੱਥੇ ਖੜੇ ਹੋ ਉਸ ਥਾਣੇ 'ਚ ਰਿਪੋਰਟ ਲਿਖਾਓ। ਬਟ ਅਸੀਂ ਜਿੱਥੇ ਵੀ ਲਿਖਾਈ ਹੈ, ਜਿਹੜਾ ਥਾਣਾ ਲੱਗਦਾ ਸੀ ਉਹਨਾਂ ਨੇ ਵੀ ਨਹੀਂ ਸਾਡੀ ਸੁਣੀ। ਹੁਣ ਤੱਕ ਡੇਹਲੋਂ ਤੋਂ ਕੋਈ ਸਪੋਰਟ ਨਹੀਂ ਮਿਲੀ, ਦੋਰਾਹੇ ਤੋਂ ਸਾਨੂੰ ਕੋਈ ਸਪੋਰਟ ਨਹੀਂ ਮਿਲੀ, ਰਾਓ ਨੇ ਸਾਡੀ ਸਪੋਰਟ ਨਹੀਂ ਕੀਤੀ, ਹੁਣ ਤੱਕ ਕਵਲਜੀਤ ਸਿੰਘ ਨੇ ਨਹੀਂ। ਮੈਂ CM ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਮੈਂ ਵਿਡੋ ਲੇਡੀ ਹਾਂ, ਬੱਚਿਆਂ ਨੂੰ ਇੱਥੇ ਤੱਕ ਲੈ ਕੇ ਆਉਣ ਲਈ, ਪੜ੍ਹਾਈ ਕਰਨ, ਸਟੱਡੀ ਕਰਾਉਣ ਲਈ ਮੈਂ ਕੀ ਸਟਰਗਲ ਕੀਤੀ ਹੈ, ਮੈਂ ਔਰ ਮੇਰਾ ਰੱਬ ਜਾਣਦੇ ਆ। ਬਟ ਤੁਸੀਂ ਹੁਣ ਮੈਨੂੰ ਦੱਸੋ ਕੀ ਕਹਿਣਾ ਚਾਹੁੰਦੇ ਹੋ ਕਿ ਹਾਂ ਇੱਕ ਲੇਡੀ, ਇੱਕ ਬੇਟੀ ਨੂੰ ਉਹ ਦਰਿੰਦਿਆਂ ਨੇ ਇੰਨਾ ਮਾਰਿਆ, 16 ਬੰਦਿਆਂ ਨੇ ਸਾਹਮਣੇ, ਦੋ ਦੇ ਵਿੱਚ ਪੁਲਿਸ ਵਾਲੇ ਖੜੇ ਸੀ, ਉਹਦੀ ਵੀਡੀਓ ਹੈ, ਪੁਲਿਸ ਵਾਲਿਆਂ ਦਾ ਨਾਮ ਨਹੀਂ ਹੈ ਬਟ ਉਹਨਾਂ ਦੀ ਫੇਸ ਰੀਡਿੰਗ ਹੈ, ਬੈਲਟ ਨੰਬਰ ਦੇਖੋ ਕੌਣ ਨੇ ਉਹ। ਉਹ ਪੁਲਿਸ ਵਾਲਿਆਂ ਨੇ ਵੀ ਨਹੀਂ ਰੋਕਿਆ ਕਿ ਤੁਸੀਂ ਹੱਥ ਕਿਉਂ ਚੱਕ ਰਹੇ ਹੋ, ਕਿਉਂ ਕਹਿ ਰਹੇ ਹੋ। ਪੁਲਿਸ ਵਾਲੇ ਕਹਿ ਰਹੇ ਆ ਮੇਰੀ ਬੇਟੀ ਨੂੰ ਕੰਪਲੇਨ ਲਿਖਾ, ਬੇਟੀ ਕਹਿ ਰਹੀ ਆ, ਵੀਡੀਓ ਪਈ ਆ ਕਿ ਮੈਂ ਕੰਪਲੇਨ ਨਹੀਂ ਲਿਖਾਣੀ, ਮੇਰੇ ਇਨ-ਲਾਜ਼ ਨੇ, ਮੈਂ ਇੱਥੇ ਰਹਿਣਾ ਚਾਹੁੰਦੀ ਆ, ਮੈਂ ਇੱਦਾਂ ਦਾ ਕੁਝ ਨਹੀਂ ਕਰਨਾ ਚਾਹੁੰਦੀ, ਤੁਸੀਂ ਪੁਲਿਸ ਵਾਲੇ ਹੋ ਕੋਲ ਖੜੇ ਹੋ ਕੇ ਮੈਨੂੰ ਕਟਵਾ ਰਹੇ ਹੋ, ਤੁਸੀਂ ਕੁਝ ਨਹੀਂ ਕਰ ਰਹੇ। ਉਹ 16 ਬੰਦੇ ਜੋ ਰਿਲੇਟਿਵ ਸੀ ਉਹਨਾਂ ਦੇ, ਸਭ ਦੇ ਬੇਟੀਆਂ ਸੀ, ਸਭ ਦੇ ਦਿਲ ਲੱਗੇ ਹੋਏ ਸੀ। ਇੱਕ ਮੈਂ ਜਦੋਂ ਕਹਿ ਰਹੀ ਹਾਂ ਮੈਂ ਆ ਰਹੀ ਹਾਂ, ਮੇਰੇ ਆਉਣ ਤੋਂ ਪਹਿਲਾਂ ਕੁੱਟ-ਕੁੱਟ ਕੇ 16 ਬੰਦਿਆਂ ਨੇ ਉਹ ਕਰਤੀ, ਉਹਦੇ ਪੈਰਾਂ ਦੇ ਨੇਲ ਵੀ ਟੁੱਟ ਗਏ। ਉਹ ਕੁੜੀ ਨੇ ਅੱਜ ਜਾਨ ਦਿੱਤੀ ਆ ਉਸ ਦਰਿੰਦੀ ਸੱਸ ਦੇ, ਉਸ ਕੁਲਵੀਰ ਪੈਲਸ ਦੇ ਵਿੱਚ ਬਹਿ ਕੇ, ਜਿੱਥੇ ਕੁੜੀਆਂ ਡੋਲੀਆਂ ਤੋਰੀਆਂ ਜਾਂਦੀਆਂ ਨੇ, ਜਿੱਥੇ ਬਰਾਤਾਂ ਆਉਂਦੀਆਂ ਨੇ। ਮੈਂ ਤਾਂ ਰਿਕੁਐਸਟ ਕਰੂੰਗੀ ਜਿਹੜਾ ਵੀ ਦੋਰਾਹੇ ਦਾ, ਜਿਹੜਾ ਵੀ ਆਲੇ ਦੁਆਲੇ ਪਿੰਡਾਂ ਦਾ ਸੁਣਿਆ, ਉਹ ਕੁਲਵੀਰ ਪੈਲਸ ਆਪਣੀ ਬੇਟੀ ਵਿਆਹੁਣ ਨਾ ਜਾਇਓ, ਆਪਣਾ ਬੇਟਾ ਲੈ ਕੇ ਨਾ ਜਾਇਓ। ਨਹੀਂ ਕੀਤੀ। ਮੈਂ ਰਿਕੁਐਸਟ ਕਰੂੰਗੀ ਉਹ ਪੈਲਸ ਕਦੀ ਬੁੱਕ ਕਰਨ ਦੀ ਕੋਸ਼ਿਸ਼ ਨਾ ਕਰਿਓ, ਉੱਥੇ ਦਰਿੰਦੇ ਰਹਿੰਦੇ ਆ, ਦਰਿੰਦੇ। ਉਹ ਮੇਰੀ ਬੇਟੀ ਦੀ ਉਹਦੇ ਆਤਮਾ ਇੰਨੀ ਕੁ ਭਟਕ ਰਹੀ ਹੈ, ਇੰਨਾ ਕੁ ਮਾਰੀ ਹੈ ਨਾ, ਕੋਈ ਕਸਾਈ ਵੀ ਨਹੀਂ ਮਾਰਦਾ। ਅਸੀਂ ਆਪਣੇ ਬੱਚਿਆਂ ਨੂੰ ਕਦੀ ਓਏ ਵੀ ਨਹੀਂ ਸੀ ਕਿਹਾ, ਜਿਹੜੇ ਦਰਿੰਦਿਆਂ ਤੋਂ ਕੁੱਟ ਖਾ ਕੇ ਚਲੀ ਗਈ ਹੈ। ਮੇਰੀ ਵੇਟ ਨਹੀਂ ਕੀਤੀ। ਮੈਂ ਕਿਹਾ ਮੈਂ ਪੇਰੈਂਟਸ ਮੀਟਿੰਗ ਤੇ ਬੱਚੇ ਦੇ ਮੈਂ ਆ ਰਹੀ ਹਾਂ, ਮੇਰੇ ਆਂਦੇ ਨੂੰ ਤਾਂ ਉਹਨਾਂ ਨੇ ਕੁੱਟ ਕੇ ਗੇਟ ਕੱਢ ਕੇ ਬੰਦ ਕਰਕੇ ਬੇਟੀ ਸੜਕ ਤੇ ਬੈਠੀ ਹੋਈ ਸੀ। 16 ਦਿਨ ਮੈਂ ਬੈਠੀ ਰਹੀ ਹਾਂ ਲੈ ਕੇ, ਕੋਈ ਥਾਣਾ ਨਹੀਂ ਆਇਆ, ਕੋਈ ਕੁਛ ਨਹੀਂ ਆਇਆ, ਕੋਈ ਆਂਢ ਗੁਆਂਢ ਨਹੀਂ ਆਇਆ ਕਿ ਹਾਂ ਕੁਲਵੀਰ ਪੈਲਸ ਤਾਂ ਇਹ ਸਮਝਦੇ ਸੀ ਆਸਮਾਨ ਤੋਂ ਗਿਰੇ ਹੋਏ ਬੰਦੇ ਨੇ, ਪਤਾ ਨਹੀਂ ਕੌਣ ਨੇ ਇਹ। ਬਟ ਇਹ ਹੈ ਕਿ ਕਿਤੇ ਤਾਂ ਤਰਸ ਕਰਦੇ, ਕਿਸੇ ਦੀ ਬੇਟੀ ਹੈ, ਕਿਤੇ ਤਾਂ ਤਰਸ ਕਰਦੇ। ਜਿੱਦਣ ਵਿਆਹ ਕੇ ਲਿਆਏ ਸੀ ਕਿਸੇ ਦੀ ਬੇਟੀ ਲੈ ਕੇ ਆਏ ਸੀ।
ਉਹ ਜ਼ਾਲਮਾਂ ਨੇ ਮੇਰੀ ਬੇਟੀ ਦਾ ਉਹ ਹਾਲ ਕੀਤਾ ਕਿ ਜਿਹੜਾ ਪਤਾ ਨਹੀਂ ਉਹ ਕੀ ਕੀ ਦੁੱਖ ਆਪਣੇ ਨਾਲ ਲੈ ਕੇ ਚਲੀ ਗਈ ਹੈ। ਜਿੰਨਾ ਕਿ ਮੈਨੂੰ ਦੱਸ ਕੇ ਗਈ ਹੈ ਨਾ, ਪਰ ਮੈਨੂੰ ਅੱਜ ਤੱਕ, ਅੱਜ 9 ਤਰੀਕ ਦੀ ਡੈਥ ਹੋਈ ਹੋਈ, 7 ਤਰੀਕ ਦੀ ਸੁਸਾਈਡ ਕੀਤੀ ਹੋਈ, ਅੱਜ ਤੱਕ ਮੈਨੂੰ ਕਿਸੇ ਵੀ ਸਪੋਰਟ ਨਹੀਂ ਮਿਲੀ।
ਹਾਂਜੀ, ਮੈਂ ਉਹ ਬੇਟੀ ਦੀ ਮਾਸੀ ਬੋਲ ਰਹੀ ਹਾਂ। ਅਸੀਂ ਜੋ ਉਹਦਾ ਹਾਲ ਆਪਣੀ ਬੇਟੀ ਦਾ ਅੱਖਾਂ ਨਾਲ ਦੇਖਿਆ, ਅਸੀਂ ਦੱਸ ਨਹੀਂ ਸਕਦੇ। ਠੀਕ ਹੈ, ਜੋ ਵੀ ਉਹਨਾਂ ਦੇ ਘਰੇ ਹੋਇਆ, ਲੜਾਈਆਂ ਕਿਹਦੇ ਘਰ ਨਹੀਂ ਹੁੰਦੀਆਂ, ਸਭ ਦੇ ਘਰ ਹੁੰਦੀਆਂ ਨੇ। ਲੜਾਈ ਦਾ ਵੀ ਹੱਲ ਹੁੰਦਾ ਏ, ਹਰ ਲੜਾਈ ਠੰਡੀ ਪੈ ਜਾਂਦੀ ਹੈ। ਪਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਸਹੁਰਿਆਂ ਚੋਂ ਕਿਸੇ ਵੀ ਸਿਆਣੇ ਬੰਦੇ ਨੇ, ਕਿਸੇ ਵੀ ਲੇਡੀਜ਼ ਨੇ ਉਸ ਕੁੜੀ ਦੀ ਸਾਈਡ ਨਹੀਂ ਲਈ। ਕਿਸੇ ਦੇ ਅੰਦਰ ਦਿਲ ਨਹੀਂ ਸੀ ਲੱਗਿਆ ਹੋਇਆ। ਜੋ ਵਕੀਲਣ ਹੈ ਜਿਹੜੀ ਉਹਨਾਂ ਦੇ ਘਰ ਦੇ ਉੱਤੇ ਰਾਜ ਕਰ ਰਹੀ ਹੈ ਅੱਜ, ਸਾਰਾ ਪਲਾਨ ਉਹ ਵਕੀਲਣ ਨੇ ਬਣਾ ਕੇ ਦਿੱਤਾ ਹੈ ਔਰ ਉਹਨਾਂ ਨੂੰ ਸਰਾਸਰ ਸ਼ਰੇਆਮ ਉਹ ਲੁੱਟ ਰਹੀ ਹੈ। ਉਸ ਲੇਡੀ ਨੇ ਰਾਜਵੀਰ ਕੌਰ ਦਾ ਘਰ ਬਰਬਾਦ ਕਰਤਾ, ਕੁਲਵੀਰ ਸਿੰਘ ਦਾ ਨਾਮ ਬਦਨਾਮ ਕਰਤਾ। ਠੀਕ ਹੈ ਜੀ, ਸਾਡੀ ਕੁੜੀ ਦੀ ਜਾਨ ਦੀ ਜ਼ਿੰਮੇਵਾਰ ਸਭ ਤੋਂ ਵੱਧ ਉਹ ਲੇਡੀ ਹੈ ਜਿਹੜੀ ਆਪਣੇ ਆਪ ਨੂੰ ਵਕੀਲ ਕਹਿੰਦੀ ਹੈ, ਨਾਲ ਘੁੰਮ ਰਹੀ ਹੈ, ਉਹਦੀ ਸੱਸ ਦੀ ਫਰੈਂਡ ਹੈ। ਠੀਕ ਹੈ ਜੀ, ਸਾਨੂੰ ਨਹੀਂ ਪਤਾ ਉਹ ਕੌਣ ਹੈ, ਜੋ ਅਸੀਂ ਸੁਣਿਆ ਸੀ ਉਹੀ ਦੱਸ ਰਹੇ ਹਾਂ। ਪਰ ਪੁਲਿਸ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਅਸੀਂ ਗਏ ਹਾਂ, ਫਾਰਮੈਲਿਟੀ ਜ਼ਰੂਰ ਕੀਤੀ ਹੈ, ਪਰ ਕੋਈ ਦਿਲੀ ਸਾਥ ਨਹੀਂ ਦਿੱਤਾ, ਨਾ ਹੀ ਉਹ ਲਾਅ ਦੇ ਹਿਸਾਬ ਨਾਲ ਚੱਲੇ ਨੇ। ਠੀਕ ਹੈ ਜੀ, ਲੇਡੀਜ਼ ਦੀ ਤਾਂ ਹਰ ਕੋਈ ਰੱਖਿਆ ਕਰਦਾ ਹੈ, ਉਹਨਾਂ ਨੇ ਕੋਈ ਰੱਖਿਆ ਨਹੀਂ ਕੀਤੀ ਜੀ। ਰੱਖਿਆ ਕੀਤੀ ਹੈ ਔਰ ਸਿਰਫ ਇੱਕ ਫਾਰਮੈਲਿਟੀ ਹੀ ਕੀਤੀ ਹੈ, ਦਿਲੀ ਕੋਈ ਨਹੀਂ ਕੀਤੀ, ਨਾ ਕਾਨੂੰਨ ਸਮਝਿਆ। ਠੀਕ ਹੈ ਜੀ, ਉਹਨਾਂ ਨੂੰ ਬਣਦੀ ਸਜ਼ਾ ਜ਼ਰੂਰ ਦਿੱਤੀ ਜਾਵੇ, ਜਿੰਨੇ ਵੀ ਜਣੇ ਹੈਗੇ ਨੇ ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਅਸੀਂ ਫਿਰ ਸੜਕਾਂ ਤੇ ਉਤਰਾਂਗੇ। ਠੀਕ ਹੈ ਜੀ, ਇਨਸਾਫ ਤਾਂ ਅਸੀਂ ਬੇਟੀ ਦੀ ਆਤਮਾ ਨੂੰ ਦਿਵਾਉਣਾ, ਉਹਨੂੰ ਅਸੀਂ ਨਹੀਂ ਦਵਾ ਸਕੇ ਤਾਂ ਬੇਟੀ ਦੀ ਆਤਮਾ ਨੂੰ ਤਾਂ ਜ਼ਰੂਰ ਦਿਵਾਉਣਾ।